ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਸਾਰਾ ਕੁਝ ਦੱਸ ਹੀ ਦਿੱਤਾ ਮੇਰੇ ਵੀਰ ਗੁਰਪਿਆਰ ਚੱਠਾ ਜੀ ਨੇ, ਤੇ ਇਸ ਪਿੰਡ ਦੇ ਵਿੱਚ ਸਾਡੇ ਕਾਫੀ ਮਿੱਤਰ ਨੇ, ਆਲੇ ਦੁਆਲੇ ਖੜੇ ਨੇ ਮੇਰੇ, ਬਿੰਦਰ ਬਹਾਲ, ਹੋਰ ਵੀ ਕਈ ਮਿੱਤਰ ਇੱਥੋਂ ਦੇ ਨੇ। ਇੱਕ ਸਾਡਾ ਹਰਫੂਲ ਭਰਾ ਸੀਗਾ, ਰਾਮਫਲ, ਉਹ ਵੀ ਇਸ ਦੁਨੀਆ ਤੇ ਨਹੀਂ, ਪਰ ਸਾਡੇ ਚੇਤਿਆਂ ਵਿੱਚ ਜ਼ਰੂਰ ਹੈ। ਸੋ ਕਾਫੀ ਹੋਰ ਵੀ ਮਿੱਤਰ ਅਸੀਂ ਇਕੱਠੇ ਪੜ੍ਹਦੇ ਰਹੇ ਹਾਂ। ਬਸ ਤੁਹਾਡੇ ਅੱਗੇ ਇਹੀ ਬੇਨਤੀ ਕਰਨ ਆਏ ਹਾਂ ਕਿ ਪਿੰਡ ਗੰਡੂਆਂ ਤੋਂ ਰਾਜ ਕੌਰ ਸੁਪੁੱਤਨੀ ਸਰਦਾਰ ਪਵਿੱਤਰ ਸਿੰਘ ਬੈਨੀਪਾਲ, ਉਹ ਖੜੇ ਨੇ ਜੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ। ਸੋ ਪਰਿਵਾਰ ਜਿਹੜਾ ਹੈਗਾ ਪਵਿੱਤਰ ਦਾ, ਬੇਦਾਗ ਪਰਿਵਾਰ ਹੈ ਜੀ, ਤੁਸੀਂ ਪਤਾ ਹੀ ਹੈ, ਇੱਕੋ ਪਿੰਡ ਦੇ ਆ ਆਪਾਂ। ਸੋ ਹਰ ਵੇਲੇ ਸਮਾਜ ਸੇਵਾ ਦੇ ਕੰਮਾਂ ਵਿੱਚ ਰਹਿਣ ਵਾਲਾ, ਚੰਗੇ ਕੰਮਾਂ ਨੂੰ ਕਰਨ ਵਾਲਾ, ਜਦੋਂ ਸਰਪੰਚ ਵੀ ਰਿਹਾ ਤਾਂ 5 ਸਾਲ ਇੰਨਾ ਵਧੀਆ ਕੰਮ ਕੀਤੇ ਪਿੰਡ ਦੇ। ਤੇ ਹੁਣ ਜੇ ਇਹਨੂੰ ਜ਼ਿਲ੍ਹਾ ਪ੍ਰੀਸ਼ਦ ਦਾ ਤੁਸੀਂ ਮੈਂਬਰ ਬਣਾ ਦਿੰਦੇ ਹੋ ਚੁਣ ਕੇ, ਤਾਂ ਆਪਣੇ 20 ਪਿੰਡਾਂ ਨੂੰ ਫਾਇਦਾ ਹੋਊਗਾ। ਜਿਹੜੇ ਵੀ ਵਿਕਾਸ ਦੇ ਕੰਮ ਮਾੜੇ ਮੋਟੇ ਰੁਕੇ ਹੋਏ ਨੇ, ਉਹ ਵੀ ਪੂਰੇ ਹੋਣਗੇ ਤੇ ਇਲਾਕੇ ਦੇ ਵਿੱਚ ਹੋਰ ਵੀ ਖੁਸ਼ਹਾਲੀ ਲੈ ਕੇ ਆਊਗਾ। ਸੋ ਇਹੀ ਬੇਨਤੀ ਹੈ ਤੁਹਾਡੇ ਸਾਰਿਆਂ ਸਾਹਮਣੇ ਕਿ ਪਵਿੱਤਰ ਸਿੰਘ ਬੈਨੀਪਾਲ ਦੀ ਵਾਈਫ ਹੈ ਜਿਹੜੀ, ਘਰ ਵਾਲੀ ਹੈ ਰਾਜ ਕੌਰ, ਉਹ ਖੜੇ ਨੇ ਤੇ ਨਾਲ ਕੁਲਦੀਪ ਕੌਰ ਇੱਥੋਂ ਬਲਾਕ ਸੰਮਤੀ ਹੈ। ਦੋਨਾਂ ਦੇ ਚੋਣ ਨਿਸ਼ਾਨ ਝਾੜੂ ਹੈ। ਤੁਸੀਂ ਦੋ ਦੋ ਵੋਟਾਂ ਪਾਉਣੀਆਂ ਨੇ, ਦੋਨੇ ਵੋਟਾਂ ਜਿਹੜੀਆਂ ਝਾੜੂ ਦਾ ਚੋਣ ਨਿਸ਼ਾਨ ਦੇ ਉੱਤੇ ਲਾਉਣੀਆਂ ਨੇ, ਬਲਾਕ ਸੰਮਤੀ ਦੀ ਵੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਵੀ। ਇਹੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆਉਣ ਵਾਲੀ 14 ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਪਵਿੱਤਰ ਬੈਨੀਪਾਲ ਨੂੰ ਤੇ ਕੁਲਦੀਪ ਕੌਰ ਜੀ ਨੂੰ, ਸਾਰਿਆਂ ਨੂੰ ਕਾਮਯਾਬ ਕਰੋ, ਤਾਂ ਕਿ ਆਪਾਂ ਇਲਾਕੇ ਦਾ ਹੋਰ ਵਿਕਾਸ ਕਰ ਸਕੀਏ। ਇੰਨਾ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਹੁਣ ਬੇਨਤੀ ਕਰਦੇ ਆ ਪਵਿੱਤਰ ਜੀ, ਉਹ 2 ਮਿੰਟ ਜਿਹੜਾ ਉਹ ਵੀ ਆਪਣੇ ਵਿਚਾਰ ਜਿਹੜੇ ਆ ਤੁਹਾਡੇ ਨਾਲ ਸਾਂਝੇ ਕਰਨਗੇ।